ਕੋਈ ਸੋਨਾ, ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ ਵੇ, ਧਰਤੀ ਨੂੰ ਕਲੀ ਕਰਾ ਦੇ, ਨੱਚੂੰਗੀ ਸਾਰੀ ਰਾਤ ਵੇ। ਦੁੱਧ ਬਣੀ ਜਾਨੀ ਆਂ, ਮਲਾਈ ਬਣੀ ਜਾਨੀ ਆਂ, ਦੁੱਧ ਬਣੀ ਜਾਨੀ ਆਂ, ਮਲਾਈ ਬਣੀ ਜਾਨੀ ਆਂ। ਜੇਬ ਵਿੱਚ ਪਾ ਲੈ ਵੇ ਰੁਮਾਲ ਬਣੀ ਜਾਨੀ ਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣੀ ਜਾਨੀ ਆਂ। ਦੁੱਧ ਬਣੀ ਜਾਨੀ ਆਂ, ਮਲਾਈ ਬਣੀ ਜਾਨੀ ਆਂ। ਕੁੜਤੇ ਨੂੰ ਲਾ ਲੈ ਵੇ ਜੰਜੀਰੀ ਬਣੀ ਜਾਨੀ ਆਂ, ਕੁੜਤੇ ਨੂੰ ਲਾ ਲੈ ਵੇ ਜੰਜੀਰੀ ਬਣੀ ਜਾਨੀ ਆਂ। ਦੁੱਧ ਬਣੀ ਜਾਨੀ ਆਂ, ਮਲਾਈ ਬਣੀ ਜਾਨੀ ਆਂ, ਦੁੱਧ ਬਣੀ ਜਾਨੀ ਆਂ, ਮਲਾਈ ਬਣੀ ਜਾਨੀ ਆਂ। ਅਧੀਏ ਚ ਪਾ ਲੈ ਵੇ ਸ਼ਰਾਬ ਬਣੀ ਜਾਨੀ ਆਂ, ਅਧੀਏ ਚ ਪਾ ਲੈ ਵੇ ਸ਼ਰਾਬ ਬਣੀ ਜਾਨੀ ਆਂ। ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ, ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ। ਸਾਉਣ ਦੇ ਮਹੀਨੇ ਜੀ ਨਾ ਕਰਦਾ ਟੂਮਾਂ ਪਾਉਣ ਨੂੰ, ਸਾਉਣ ਦੇ ਮਹੀਨੇ ਜੀ ਨਾ ਕਰਦਾ ਟੂਮਾਂ ਪਾਉਣ ਨੂੰ। ਮੁੰਡਾ ਫਿਰੇ ਨੀ ਨੱਥ ਮਸਲੀ ਕਰਾਉਣ ਨੂੰ, ਮੁੰਡਾ ਫਿਰੇ ਨੀ ਨੱਥ ਮਸਲੀ ਕਰਾਉਣ ਨੂੰ। ਸਾਉਣ ਦੇ ਮਹੀਨੇ ਜੀ ਨਾ ਕਰਦਾ ਲੀੜੇ ਪਾਉਣ ਨੂੰ, ਸਾਉਣ ਦੇ ਮਹੀਨੇ ਜੀ ਨਾ ਕਰਦਾ ਲੀੜੇ ਪਾਉਣ ਨੂੰ। ਮੁੰਡਾ ਫਿਰੇ ਨੀ ਰੇਵ ਸੁੱਥਣ ਸਮਾਉਣ ਨੂੰ, ਮੁੰਡਾ ਫਿਰੇ ਨੀ ਰੇਵ ਸੁੱਥਣ ਸਮਾਉਣ ਨੂੰ। ਕੀ ਮੁੰਡਿਆ ਵੇ ਤਾਏਂ ਤੇ ਤੇ ਲਾਈ ਐ, ਕੀ ਮੁੰਡਿਆ ਵੇ ਤਾਏਂ ਤੇ ਤੇ ਲਾਈ ਐ। ਪੀ ਲੈ ਪਾਣੀ ਵੇ ਜਿਹੜਾ ਹੀਰ ਲੈ ਕੇ ਆਈ ਐ, ਪੀ ਲੈ ਪਾਣੀ ਵੇ ਜਿਹੜਾ ਹੀਰ ਲੈ ਕੇ ਆਈ ਐ। ਕੀ ਮੁੰਡਿਆ ਵੇ ਤਾਏਂ ਭੁੱਖ ਭੁੱਖ ਲਾਈ ਐ, ਕੀ ਮੁੰਡਿਆ ਵੇ ਤਾਏਂ ਭੁੱਖ ਭੁੱਖ ਲਾਈ ਐ। ਖਾ ਲੈ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ, ਖਾ ਲੈ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ। ਕੀ ਮੁੰਡਿਆ ਵੇ ਤਾਏਂ ਧੁੱਪ ਧੁੱਪ ਲਾਈ ਐ, ਕੀ ਮੁੰਡਿਆ ਵੇ ਤਾਏਂ ਧੁੱਪ ਧੁੱਪ ਲਾਈ ਐ। ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ। ਬਸ।